ਨੀ ਆਜਾ ਤੈਨੂੰ ਸਾਹਾਂ ਦੇ ਨੀ ਧਾਗੇ 'ਚ ਪਰੋ ਲਵਾਂ।
ਢਿੱਲੋਂ ਸਾਹਿਬ, ਬਹੁਤ ਬਹੁਤ ਮੁਬਾਰਕ। ਤੁਹਾਨੂੰ ਦੱਸਦਾ ਪਹਿਲਾਂ, ਮੈਂ ਬਾਈ ਪ੍ਰੋਫੈਸ਼ਨ ਇੰਜੀਨੀਅਰ ਨੇ ਤੇ ਸ਼ੌਂਕ ਹੈ ਸਿੰਗਰ ਬਣਨ ਦਾ, ਕਰ ਰਹੇ ਨੇ ਐਕਟਿੰਗ ਤੇ ਐਕਟਿੰਗ ਬਾ ਕਮਾਲ ਹੈ।
ਹਾਂਜੀ
ਅੱਜ ਜਿਹੜਾ ਤੁਸੀਂ ਪਿਆਰ ਦਾ ਇੱਕ ਮੈਸੇਜ ਦਿੱਤਾ ਗਾ ਐਕਟਿੰਗ ਕਰਕੇ, ਸਾਨੂੰ ਬੜਾ ਵਧੀਆ ਲੱਗਿਆ। ਮੈਂ ਤੇਰੇ ਕੁਰਬਾਨ ਵਾਕਿਆ ਦੇ ਵਿੱਚ ਤੁਸੀਂ ਆਖਰ ਦੇ ਵਿੱਚ ਮੂਵੀ ਦੇ ਵਿੱਚ ਮੈਸੇਜ ਆਉਂਦਾ ਹੈਗਾ ਕਿ ਨੂਰ ਦਾ ਕੀ ਬਣਿਆ, ਨੂਰ ਤਾਂ ਕੁਰਬਾਨ ਹੋ ਗਈ।
ਹਾਂਜੀ, ਐਕਚੁਅਲੀ ਉਹ ਹੀ ਮੈਟਾਫਰ ਰੱਖਿਆ ਗਿਆ ਹੈ, ਕੁਰਬਾਨ ਹੋਣਾ। ਮਤਲਬ ਉਹਦੇ 'ਚ ਦਿਖਾਇਆ ਨਹੀਂ ਗਿਆ ਉਹਨੂੰ ਕੁਰਬਾਨ ਹੁੰਦੇ, ਬਟ ਹਾਂ, ਉਹ ਜਿਹੜੇ ਡਾਇਲੋਗ ਲਾਸਟ ਸਾਵਨ ਜੀ ਔਰ ਅੰਮ੍ਰਿਤਾ ਜੀ ਨੇ ਜੋ ਡਾਇਲੋਗ ਬੋਲਿਆ, ਨੂਰ ਆਪਣੇ ਵਾਅਦਿਆਂ ਤੋਂ ਪੱਕੀ ਰਹੀ ਤੇ ਆਪਣੇ ਪਿਆਰ ਲਈ ਕੁਰਬਾਨ ਹੋ ਗਈ। ਇਹ ਬਹੁਤ ਵੱਡਾ ਮੈਟਾਫਰ ਹੈ ਕਿ ਮਤਲਬ ਉਹ ਕਿਸੇ ਦੀ ਨਹੀਂ ਹੋਈ, ਉਹ ਜਗਜੀਤ ਜੀ ਦੀ ਹੀ ਹੋਈ ਐਂਡ ਵਿੱਚ। ਸੋ ਜਦ ਤੁਸੀਂ ਮੂਵੀ ਵੇਖੋਗੇ, ਤੁਹਾਨੂੰ ਉਹ ਉਹ ਦਿਖੇਗਾ ਉਹ ਚੀਜ਼। ਹਰ ਕਰੈਕਟਰ ਨੇ ਇੱਕ ਅ, ਸੱਚੇ ਪਿਆਰ ਦੀ ਕਹਾਣੀ ਨੂੰ ਦਰਸਾਇਆ ਹੈ। ਤੁਹਾਨੂੰ ਫੀਲ ਹੋਏਗਾ, ਜਗਜੀਤ ਜੀ ਹੋਣ ਭਾਵੇਂ ਉਹ ਅੰਮ੍ਰਿਤਾ ਹੋਏ, ਚਾਹੇ ਉਹ ਨੂਰ ਹੋਏ, ਤੁਹਾਨੂੰ ਫੀਲ ਹੋਏਗਾ ਉਹ ਪਿਆਰ।
naiqra, ਇਹ ਸਟੋਰੀ ਉੱਨੀ ਸੌ ਪਚਾਸੀ ਦੀ ਹੈ, ਉੱਨੀ ਸੌ ਪਚਾਸੀ ਦੀ ਹੈ, ਬਟ ਹੁਣ ਵੀ ਬਹੁਤ ਐਸੀ ਕੁੜੀਆਂ ਹੋਣਗੀਆਂ, ਐਸੇ ਮੁੰਡੇ ਨੇਗੇ ਜੋ ਉਹ ਜਜ਼ਬਾਤ ਦਿਲ ਦੇ ਵਿੱਚ ਰੱਖੀ ਬੈਠੇ ਨੇਗੇ। ਉਹਨਾਂ ਲਈ ਕਿਵੇਂ ਉਹ ਸਟੈਪ ਆਊਟ ਕਰਨ, ਇਸ ਚੀਜ਼ ਨੂੰ ਲੈ ਕੇ ਸਟੈਪ ਇਨ ਕਰਨ?
ਅ, ਜਿੱਦਾਂ
ਜਿਵੇਂ ਬਹੁਤ ਕੁੜੀਆਂ ਹੁਣ ਵੀ ਇਦਾਂ ਦੀਆਂ ਹੈਗੀਆਂ ਨੇਗੀਆਂ, ਬਟ ਹੁਣ ਤਾਂ ਮਾਹੌਲ ਬੜਾ ਖੁੱਲ੍ਹਾ ਹੋ ਗਿਆ, ਅਸੀਂ ਪੇਰੈਂਟਸ ਪੁੱਛਦੇ ਕਿਸੇ ਨੂੰ, ਉਹ ਅਲਾਓ ਕਰ ਦਿੰਦੇ ਨੇ, ਹਨਾ? ਬਟ ਕਿਤੇ ਨਾ ਕਿਤੇ ਲੱਗਦਾ ਵੀ ਹਾਂ, ਅੱਜ ਵੀ ਸਮਾਜ ਦੇ ਵਿੱਚ ਇਦਾਂ ਦੇ ਕੁੜੀਆਂ ਮੁੰਡੇ ਹੈਗੇ ਨੇ ਜਿਹੜੇ ਕਿਤੇ ਨਾ ਕਿਤੇ ਸੰਗ ਜਾਂਦੇ ਨੇ, ਉਹ ਆਪਣੀ ਇੱਛਾਵਾਂ ਦਿਲ ਦੇ ਵਿੱਚ ਰੱਖ ਕੇ ਅੱਗੇ ਸ਼ਾਦੀ ਕਰ ਲੈਂਦੇ।
ਅਮ ਮੈਨੂੰ ਲੱਗਦਾ ਕਿ ਹੁਣ ਉਹ ਵੈਸੇ ਮਾਹੌਲ ਥੋੜਾ ਚੇਂਜ ਹੋ ਗਿਆ ਹੈ, because ਸਾਡੇ ਪੇਰੈਂਟਸ ਹੁਣ ਐਜ਼ ਅ ਫਰੈਂਡ ਰਹਿਣ ਲੱਗ ਗਏ ਹੈ। ਪਹਿਲੇ ਹੁੰਦਾ ਸੀ ਕਿ ਚੀਜ਼ਾਂ ਛੁਪਾ ਛੁਪਾ ਕੇ ਹੁੰਦੀਆਂ ਸੀ, ਪਹਿਲਾਂ ਵੀ ਹੁੰਦੀਆਂ ਸੀ, ਬਟ ਸਭ ਕੁਝ ਛੁਪਾ ਕੇ ਹੁੰਦਾ ਸੀ। ਬਟ ਹੁਣ ਉਹ ਪੇਰੈਂਟਸ ਔਰ ਬੱਚਿਆਂ ਦਾ ਰਿਲੇਸ਼ਨਸ਼ਿਪ ਬਹੁਤ ਫਰੈਂਡਲੀ ਹੋ ਗਿਆ ਹੈ ਤੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਪੇਰੈਂਟਸ ਨੂੰ ਵੀ ਪਤਾ ਹੋਣਾ ਚਾਹੀਦਾ ਔਰ ਕਿਤੇ ਨਾ ਕਿਤੇ ਬੱਚਿਆਂ ਨੂੰ ਵੀ ਆਪਣੇ ਪੇਰੈਂਟਸ ਨਾਲ ਪੂਰੀ ਤਰ੍ਹਾਂ ਖੁੱਲ੍ਹ ਕੇ ਗੱਲ ਕਰਨੀ ਚਾਹੀਦੀ ਹੈ, ਰੈਦਰ ਦੈਨ ਕੁਝ ਚੀਜ਼ਾਂ ਛੁਪਾਓ ਜਾਂ ਕੁਝ ਨਹੀਂ। ਤੇ ਜਿ- ਜਿਨ੍ਹਾਂ ਦੇ ਪਿਆਰ ਨਹੀਂ ਮੁਕੰਮਲ ਹੁੰਦੇ, ਮੈਨੂੰ ਲੱਗਦਾ ਕੁਝ ਅਰੇਂਜ ਮੈਰਿਜਸ ਵੀ ਬਹੁਤ ਵਧੀਆ ਹੁੰਦੀਆਂ ਨੇ, ਆਫਟਰ ਮੈਰਿਜ ਵੀ ਪਿਆਰ ਹੋ ਜਾਂਦਾ। ਇਹ ਸਭ ਮਿੱਥ ਹੈ ਕਿ ਲਵ ਮੈਰਿਜ ਹੀ ਵਧੀਆ, ਮੈਨੂੰ ਲੱਗਦਾ ਅਰੇਂਜ ਮੈਰਿਜਸ ਵੀ ਵਧੀਆ ਹੁੰਦੀਆਂ ਨੇ।
ਪੂਰੀ ਫਿਲਮ ਤੁਹਾਡੇ ਲਈ ਚੈਲੰਜਿੰਗ ਕੀ ਰਿਹਾ? ਤੁਸੀਂ ਮਤਲਬ ਇੱਕ ਵਰਕ ਐਕਸਪੀਰੀਅੰਸ ਕੀ ਲਿੱਤਾ ਫਿਲਮ ਦੇ ਵਿੱਚੋਂ? ਅਦਰਵਾਈਜ਼ ਤੁਸੀਂ ਕਰਦੇ ਮੋੜ ਦੇ ਵਿੱਚ ਬਹੁਤ ਸੋਹਣਾ ਰੋਲ ਕੀਤਾ ਸੀ, ਪਰ ਲਾਸਟ ਟਾਈਮ ਮੋੜ ਤੇ ਮਿਲੇ ਸੀ।
ਹਾਂਜੀ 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 ਮੈਨੂੰ ਲੱਗਦਾ ਕਿ ਅ, ਜਿਹੜਾ ਸਾਡਾ ਲਾਈਕ ਸ਼ਿਪ ਹੁੰਦਾ ਨਾ, ਉਹ ਸਾਰਾ ਦਾ ਸਾਰਾ ਇੱਕ ਡਾਇਰੈਕਟਰ ਦੇ ਹੱਥ 'ਚ ਹੀ ਹੁੰਦਾ, ਜਿਹੜਾ ਮੂਵੀ ਦਾ ਸ਼ਿਪ ਹੈ। ਤੇ ਉਹ ਸਾਡੇ ਡਾਇਰੈਕਟਰ ਨੇ ਹੀ ਬਸ ਸਾਡੇ ਤੋਂ ਕੰਮ ਵਧੀਆ ਕਰਾਉਂਦੇ ਰਹੇ। ਚੈਲੰਜਿੰਗ ਬਸ ਇਹੀ ਸੀ ਥੋੜਾ ਬਹੁਤ ਕਿ ਕਿ ਜ਼ਿਆਦਾ ਹੀ ਬਬਲੀ ਹੋਣਾ ਸੀ, ਕਿਉਂਕਿ ਮੈਂ ਕਿਤੇ ਨਾ ਕਿਤੇ ਥੋੜੀ ਜਿਹੀ ਜਦ ਕਿਤੇ ਨਵੇਂ ਬੰਦਿਆਂ ਨੂੰ ਮਿਲਦੀ ਹਾਂ ਨਾ, ਮੈਂ ਬਹੁਤ ਚੁੱਪ ਰਹਿੰਦੀ ਹਾਂ। ਬਟ ਹੁਣ ਮੈਂ ਸਿੱਖ ਰਹੀ ਹਾਂ, ਹੁਣ ਮੈਂ ਗੱਲਾਂ ਕਰਦੀ ਹਾਂ ਲੋਕਾਂ ਨਾਲ, ਹੁਣ ਮੈਂ ਬਹੁਤ ਅ, ਆਪਣੇ ਆਪ ਨੂੰ ਕਨਵੇ ਕਰਨ ਦੀ ਕੋਸ਼ਿਸ਼ ਕਰਦੀ ਹਾਂ। ਸੋ ਚੈਲੰਜਿੰਗ ਮੈਨੂੰ ਲੱਗਦਾ ਮੋੜ 'ਚ ਜ਼ਿਆਦਾ ਸੀ, ਕਿਉਂਕਿ ਉਹਦੇ ਵਿੱਚ ਔਰ ਵਿਦਆਊਟ ਮੇਕਅਪ ਸੀ ਸਭ ਕੁਝ, ਬਟ ਇਹਦੇ ਵਿੱਚ ਸਭ ਫਨ ਸੀ। ਬਹੁਤ ਵਧੀਆ ਲੱਗਿਆ ਸਾਰਿਆਂ ਨਾਲ ਕੰਮ ਕਰਕੇ ਔਰ ਸਾਡੇ ਕੋ ਸਟਾਰਸ ਜਿਹੜੇ ਨੇ ਬਹੁਤ ਹੈਲਪਿੰਗ ਨੇ, ਉਹਨਾਂ ਨਾਲ ਤਾਂ ਉਹਨਾਂ ਨੇ ਸਭ ਆਸਾਨ ਕਰਤਾ।
ਲਾਸਟ ਮੈਂ ਤੁਹਾਡੇ ਤੋਂ ਗਾਣਾ ਸੁਣਿਆ ਸੀ ਹੈਗਾ ਮੋੜ ਦੇ ਵਿੱਚ, ਤੁਸੀਂ ਬੜੀ ਪਿਆਰੀ ਆਵਾਜ਼ ਦੇ ਵਿੱਚ ਗਾਣਾ ਸੁਣਾਇਆ ਸੀਗਾ ਤੇ ਮੈਂ ਹੁਣ ਵੀ ਚਾਹੂੰਗਾ ਇੱਕ ਸੋਹਣੀ ਜਿਹੀ ਆਵਾਜ਼ ਦੇ ਵਿੱਚ ਤੁਹਾਡਾ ਕੋਈ ਪਸੰਦੀਦਾ ਗਾਣਾ ਸੁਣਾ ਦਿਓ, ਕਿਉਂਕਿ ਮੈਂ ਤੁਹਾਡੀ ਆਰਟਿਸਟਿਕ ਦਾ ਫੈਨ ਹਾਂ, ਤੁਹਾਡੀ ਕਲਾ ਦਾ ਫੈਨ ਹਾਂ, ਤੁਹਾਡੇ ਗਾਣੇ ਦਾ ਵੀ ਫੈਨ ਹਾਂ, ਕਿਉਂਕਿ ਲਾਸਟ ਟਾਈਮ ਮੈਂ ਤੁਹਾਡੇ ਤੋਂ ਗਾਣਾ ਸੁਣਿਆ ਤੁਸੀਂ ਮੈਨੂੰ ਬੜਾ ਮਤਲਬ ਆਪਾਂ ਬੈਠੇ ਸੀ ਬਹੁਤ ਲੌਂਗ ਟਾਈਮ।
ਹਾਂਜੀ ਹਾਂਜੀ ਅੱਛਾ, ਠੀਕ ਹੈ।
ਨੀ ਆਜਾ ਤੈਨੂੰ ਸਾਹਾਂ ਦੇ ਨੀ ਧਾਗੇ 'ਚ ਪਰੋ ਲਵਾਂ, ਸੀਨੇ ਵਿੱਚ ਚੱਲਦੀਆਂ ਰਗਾਂ 'ਚ ਲਕੋ ਲਵਾਂ, ਦੂਰੀਆਂ ਦਾ ਸੱਪ ਕਿਤੇ ਸਾਨੂੰ ਡੰਗ ਜਾਵੇ ਨਾ, ਹਾਏ ਹਾਏ ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ, ਹਾਏ ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ।
ਕਿਆ ਬਾਤ ਹੈ, ਵਾਹ, ਬਹੁਤ ਖੂਬਸੂਰਤ ਫਿਲਮ ਵੀ ਇਸ਼ਕ ਦੀ ਹੈ ਤੇ ਗਾਣਾ ਵੀ ਤੁਸੀਂ ਇਸ਼ਕ ਨੂੰ ਲੈ ਕੇ ਕੀਤਾ। ਮਤਲਬ ਕਿਤੇ ਨਾ ਕਿਤੇ ਟਰਾਈ ਕਰਦੇ ਰਹਿੰਦੇ ਹੋ ਕਿ ਅਸੀਂ ਸਿੰਗਰ ਨੂੰ ਵੀ ਆਪਦੇ ਆਪ ਨੂੰ ਅੱਗੇ ਲੈ ਕੇ ਆਵਾਂ, ਕਿਤੇ ਨਾ ਕਿਤੇ ਡਾਇਰੈਕਟਰ ਨਾਲ, ਪ੍ਰੋਡਿਊਸਰ ਨਾਲ ਗੱਲਬਾਤ ਕਰ ਚੱਲਦੀ ਹੋਣੀ?
ਹਾਂਜੀ, ਮੈਂ ਚਲੋ ਮੈਂ ਆਪਣਾ ਪ੍ਰਮੋਟ ਵੀ ਕਰ ਦਿੰਦੀ ਹਾਂ। ਅਸੀਂ ਬਹੁਤ ਵਧੀਆ ਗਾਣਾ ਸ਼ੂਟ ਕੀਤਾ ਇੱਕ ਬਹੁਤ ਰੋਮਾਂਟਿਕ ਗਾਣਾ, ਔਰ ਇੱਕ ਨਹੀਂ, ਅਸੀਂ ਬਹੁਤ ਜ਼ਿਆਦਾ ਗਾਣੇ ਹੁਣ ਲੈ ਕੇ ਆਉਣ ਵਾਲੇ ਹਾਂ ਤੇ ਕੁਝ ਯੂਨੀਕ ਕਰ ਕਰਨ ਵਾਲੇ ਹਾਂ, ਤੇ ਹੋਪ ਕਰਦੇ ਹਾਂ ਤੁਹਾਨੂੰ ਪਸੰਦ ਆਏਗਾ। ਤੇ ਬਹੁਤ ਛੇਤੀ ਸਾਡਾ ਇੱਕ ਗਾਣਾ ਆਉਣ ਆਉਣ ਵਾਲਾ ਹੈ ਜੋ ਕਿ ਪੈਨ ਇੰਡੀਆ, ਮੈਂ first time Hindi Song try ਕੀਤਾ, ਸੋ ਹੋਪ ਕਰਦੇ ਹਾਂ ਤੁਹਾਨੂੰ ਪਸੰਦ ਆਏ।
ਨਾਮ?
ਨਾਮ ਤੁਹਾਨੂੰ ਬਹੁਤ ਛੇਤੀ ਪਤਾ ਲੱਗੇਗਾ।
ਚਲੋ, ਬੈਸਟ ਬੈਸਟ ਵਿਸ਼ੇਸ, ਬਹੁਤ ਧੰਨਵਾਦ। naiqra dhillon, ਜਿਨ੍ਹਾਂ ਨੂੰ ਅਸੀਂ ਚੰਗੀ ਆਵਾਜ਼ ਦੇ ਨਾਲ ਵੀ ਜਾਣਦੇ ਹਾਂ, ਇੱਕ ਚੰਗੀ ਕਲਾ ਦੇ ਨਾਲ ਵੀ ਜਾਣਦੇ ਹਾਂ, ਬਹੁਤ ਅੱਛੇ ਐਕਟਰ ਨੇਗੇ, ਐਕਟਰਸ ਨੇ, ਜਿਨ੍ਹਾਂ ਨੇ main tere qurbaan ਦੇ ਵਿੱਚ ਮੇਨ ਲੀਡ ਦੇ ਵਿੱਚ ਆਪਣਾ ਰੋਲ ਨਿਭਾਇਆ।